ਆ ਅਸੀਂ ਹੁਣ ਚੱਲੇ ਹੈਗੇ, ਪਤਾ ਨਹੀਂ ਇਹਨੂੰ ਕਿਆ ਕਹਿੰਦੇ ਆ, ਸਵਰਗ ਦਾ ਰਾਹ ਆਪਣੇ ਕੋਲੇ ਹੀ ਬਣਾਈ ਜੰਨਾ।
ਪਿਛਲੀ ਵੀਡੀਓ 'ਚ ਜਿਸ ਤਰ੍ਹਾਂ ਤੁਸੀਂ ਦੇਖਿਆ, ਅਸੀਂ ਪੰਜਾਬ ਤੋਂ ਚੇਨਈ ਤੱਕ ਬਾਈ ਰੇਲ ਆਏ ਅਤੇ ਉਸ ਤੋਂ ਬਾਅਦ ਅਸੀਂ Mahabalipuram ਆਏ। ਇਹ Mahabalipuram ਪੱਲਵ ਵੰਸ਼ ਦੇ ਰਾਜੇ, ਜਿਹੜੇ ਦਰਾਵਿੜ ਰਾਜੇ ਸੀ, ਉਹਨਾਂ ਦੀ ਇੱਕ ਮਹੱਤਵਪੂਰਨ ਬੰਦਰਗਾਹ ਸੀ। ਅੱਜ ਦੀ ਇਸ ਵੀਡੀਓ 'ਚ ਅਸੀਂ ਇੱਥੇ ਦੀਆਂ ਸਾਰੀਆਂ ਪੁਰਾਣੀਆਂ ਇਤਿਹਾਸਕ ਜਗ੍ਹਾਵਾਂ ਦੇ ਸਮਾਰਕਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ।
ਭਾਈ ਭਾਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮੈਂ ਨਹੀਂ ਜਾਣਦਾ ਸੀ ਇਹਨਾਂ ਨੂੰ, ਇਹ ਕਹਿੰਦੇ ਇੱਥੇ ਟ੍ਰੇਨਿੰਗ ਤੇ ਆਏ ਹੋ। ਕੇਡਲੀ ਹੈ ਤੇ ਆਹ ਹੈਗਾ ਬੜਾ। ਜਾਂ ਫਸਟ ਟਾਈਮ ਆਂਦਾ ਫਿਰ ਨਹੀਂ ਪਤਾ ਹੁੰਦਾ, ਜਦ ਇੱਕ ਵਾਰੀ ਆ ਜਾਂਦਾ ਨਾ ਫਿਰ ਪਤਾ ਲੱਗ ਜਾਂਦਾ। ਹਾਂਜੀ, ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਅਸੀਂ ਚੱਲੇ ਹੈਗੇ ਉਹ ਜਿਹੜਾ ਸ਼ਹਿਰ ਹੈ ਆਪਣਾ Mahabalipuram ਜਾਂ ਮਮਾਲਾਪੁਰਮ, ਕੁਛ ਕਈ ਕੁਛ ਕਹਿੰਦੇ ਇਹਨੂੰ। ਇੱਥੇ ਕਿਆ ਆ, ਇਹਦੇ ਜਿਹੜੇ ਵੀ ਹੈਗੀਆਂ ਦੇਖਣ ਵਾਲੀਆਂ ਜਗ੍ਹਾ ਹੈ ਨਾ, ਉਹ ਐਕਸਪਲੋਰ ਕਰਨ ਚੱਲੇ ਆ। ਇੱਕ ਭੁੰਡੀ ਵਾਲਾ ਕੀਤਾ ਆ, ਆਟੋ ਰਿਕਸ਼ੇ ਵਾਲਾ, ਉਹ ਆ ਰਿਹਾ ਸਾਨੂੰ ਲੈਣ। ਪਹਿਲਾਂ ਅਸੀਂ ਚਾਹ ਪੀਣੀ ਹੈ, ਚਾਹ ਪੀਣ ਤੋਂ ਬਾਅਦ ਫਿਰ ਅਸੀਂ ਕਰਦੇ ਹਾਂ ਸ਼ੁਰੂ। ਕੌਫੀ ਹੈ, ਚਲ ਕੌਫੀ ਪੀ ਲੈਂਦੇ। ਇਹ ਜਿਹੜਾ ਨਾ ਸ਼ਹਿਰ ਹੈ ਇਹ ਛੋਟਾ Mahabalipuram, ਕਾਫੀ ਪੁਰਾਣਾ। ਜਿੰਨੀਆਂ ਵੀ ਜਗ੍ਹਾ ਹੈ ਇੱਥੇ ਨਾ, ਉਹ ਯੂਨੈਸਕੋ ਵੱਲੋਂ ਹੈਰੀਟੇਜ ਪਲੇਸ ਕੀਤੀ ਹੈ, ਵਰਲਡ ਹੈਰੀਟੇਜ ਪਲੇਸ। ਅਤੇ ਆਪਾਂ ਨਾ ਕੌਫੀ ਪੀ ਕੇ, ਸਾਨੂੰ ਆਟੋ ਰਿਕਸ਼ੇ ਵਾਲੇ ਦਾ ਫੋਨ ਆਇਆ ਹੁਣੇ, ਉਹ ਕਹਿੰਦੇ ਮੈਂ ਬਾਹਰ ਖੜ੍ਹਾ ਹਾਂ, ਅਤੇ ਉਹਦੇ ਨਾਲ ਫਿਰ ਅਸੀਂ ਚੱਲੇ ਹਾਂ। ਬਸ ਕੌਫੀ ਪੀ ਲਈਏ ਪਹਿਲਾਂ। ਇਹ ਨਾ ਕੌਫੀ ਨੂੰ ਪਹਿਲਾਂ ਇੱਦਾਂ ਫੈਂਟ ਕੇ ਦਿੰਦੇ ਆ। ਮੇਰੀ ਚਾਹ ਦਾ ਵੀ ਟੇਸਟ ਬਹੁਤ ਵਧੀਆ ਸੀਗਾ ਪਹਿਲਾਂ ਸਵੇਰੇ ਜਿਹੜੀ ਚਾਹ ਪੀਤੀ ਸੀ ਕੜਕ, ਕੌਫੀ ਵੀ ਬਹੁਤ ਟੇਸਟੀ ਹੈ।
ਕਾਫੀ ਵਧੀਆ।
ਪੀ ਕੇ ਦੇਖ, ਅੱਖਾਂ ਖੁੱਲ੍ਹ ਜਾਣੀਆਂ ਤੇਰੀਆਂ।
ਉਹ ਵੀ ਤਾਂ ਖੋਲਣੀ ਆ।
ਹਾਂ,
ਇਹ ਕੋਲੀ ਚ ਪੀਂਦੇ ਮੈਂ ਤਾਂ ਇਹ ਇੱਥੇ।
ਕਾਲਜ ਵੀ ਲੈ।
ਆਹੋ ਏਦਾਂ। ਹਾਂਜੀ, ਆ ਗਏ ਹੋ? ਆ ਜਾਓ, ਆ ਜਾਓ, ਪੀਓ।
ਕੌਫੀ ਪੀ ਲਓ।
ਨਹੀਂ ਨਹੀਂ ਨਹੀਂ।
हाँ हाँ, बस 5 मिनट लगेंगे।
ਕੌਲੀ 'ਚ ਵੀ ਪੀ ਸਕਦੇ ਆ ਇਹ 'ਚ?
ਆਹੋ, ਇਹ ਕਟਿੰਗ ਹੁੰਦੀ ਇੱਦਾਂ ਨਾ, ਦੋ ਜਣਾ ਸ਼ੇਅਰ ਕਰਨੀ ਹੈ ਤਾਂ ਇੱਕ ਚ ਲੈ ਕੇ।
ਅੱਛਾ, ਦੋ ਜਣਿਆਂ ਦੇ ਸ਼ੇਅਰ ਲਈ ਹੈ। ਨਹੀਂ ਯਾਰ, ਇਹ ਫੈਂਟਣ ਲਈ ਆ ਕੌਲੀ।
ਹੋਰ ਹਵਾ ਨਹੀਂ।
ਆਟੋ ਆ ਗਿਆ। आपका नाम क्या है?
Appu.
Appu, ਠੀਕ ਹੈ ਜੀ।
Yes.
भाई, अरे बैठना किधर? पीछे बैठना किधर?
हाँ, पीछे बैठो।
पीछे बैठना।
ਚੱਲ ਬੈਠ ਬਈ।
अरे आ किੱਦਾਂ ਬਣਾਇਆ ਇਹਨਾਂ ਨੇ ਤਾਂ?
ਇਹ ਲੰਮੀ ਪੈਣ ਲਈ
इधर में 10 पीपल में गाड़ी था।
ਹੈ।
10 पीपल में और 10 पीपल।
ਹਾਂ,
ਇਹ 10 ਪੀਪਲ ਆ ਜਾਣਗੇ इसमें।
या इधर में चार आदमी, फ्रंट में चार आदमी, फ्रंट में जो दो आदमी।
ਵਾਹ।
ਠੀਕ ਹੈ। ਪੂਰੇ ਸਮਾਰਕਾਂ ਦੀ ਸਿਰਫ ਆ 40 ਰੁਪਏ ਫੀਸ ਲੱਗਦੀ ਆ।
20,000 ਕਿਲੋਮੀਟਰ ਹੋ ਗਿਆ ਚੱਲਦਾ ਮੈਂ ਕਿਹਾ ਅੱਗੇ ਫੇਰ ਨਹੀਂ ਜਾਣਾ, ਘੁੰਮ ਕੇ ਨਾਲ ਵਾਪਸ ਜਾਣਾ।
ਟਿਕਟ ਅਸੀਂ ਲੈ ਲਈ ਹੈ। ਤੇ ਆ ਹੈਗੇ ਜੀ, ਜਗ੍ਹਾ ਦਾ ਨਾਮ ਹੈਗਾ ਪੰਚ ਰਥ ਜਾਂ ਪਾਂਡਵ ਰਥ। ਇੱਥੇ ਨਾ ਪਾਂਡਵਾਂ ਦੇ ਨਾਮ 'ਤੇ ਰਥ ਹੈ, ਜਿੱਦਾਂ ਅਰਜੁਨ ਰਥ ਹੋ ਗਿਆ, ਭੀਮ ਰਥ ਹੋ ਗਿਆ, ਦਰੋਪਦੀ ਰਥ, ਨਕੁਲ ਸਹਿਦੇਵ ਰਥ, ਇੱਦਾਂ ਸਾਰੀਆਂ ਜਿਹੜੀਆਂ ਇਹ ਸਮਾਰਕ ਬਣੇ ਆ, ਇਹਨਾਂ ਦੇ ਅਲੱਗ-ਅਲੱਗ ਨਾਮ ਹੈ। ਇਸ ਜਗ੍ਹਾ ਨੂੰ 630 ਈਸਵੀ ਪੂਰਬ ਰਾਜਾ ਨਰਸਿਮਹਾ ਬਰਮਨ ਨੇ ਬਣਾਇਆ ਸੀ। ਉਹ ਪੱਲਵ ਰਾਜਾ ਸੀ, ਦਰਾਵਿੜ ਰਾਜਾ। ਹੁਣ ਇਹ ਜਿਹੜੀ ਜਿੰਨੀਆਂ ਵੀ ਇਹ ਸਮਾਰਕ ਹੈ ਨਾ, ਇਹ ਗ੍ਰੇਨਾਈਟ ਦੇ ਪੱਥਰਾਂ ਨੂੰ ਨਾ ਕੱਟ ਵੱਢ ਕੇ ਬਣਾਏ ਹੈ। ਇਸ ਨੂੰ ਯੂਨੈਸਕੋ ਦੁਆਰਾ 1984 ਦੇ ਵਿੱਚ ਦਰਜਾ ਮਿਲਿਆ ਹੈ ਵਿਸ਼ਵ ਵਿਰਾਸਤ ਸਥਲ ਦਾ, ਵਰਲਡ ਹੈਰੀਟੇਜ ਸਾਈਟ। ਇੱਥੇ ਬਹੁਤ ਸੋਹਣੀਆਂ ਆਹ ਉਕੇਰੀਆਂ ਆ, ਮੂਰਤੀਆਂ ਬਹੁਤ ਸੋਹਣੀਆਂ ਲੱਗਦੀਆਂ ਹੈ। ਬਹੁਤ ਸੋਹਣੀ ਜਗ੍ਹਾ ਹੈ।
ਲੈ ਜਾਂਦਾ।
ਨਾਰੀਅਲ ਪਾਣੀ ਪੀਣ ਲੱਗੇ ਆ। ਹਟ, ਮੇਰੇ ਵਾਲਾ ਵੀ ਫੜ ਲਈ। ਇਹ ਇੱਦਾਂ ਪੀਣਾ?
ਨਹੀਂ ਨਹੀਂ, ਉਹ ਦੋਗੇ ਸਟੋਰ।
ਤੇ ਹੁਣ ਅਸੀਂ ਆਏ ਹਾਂ ਇੱਥੇ, ਜਿੱਥੇ ਰੁਕੇ ਹਾਂ ਸਾਹਮਣੇ ਹੀ ਤੁਹਾਨੂੰ ਦਿਖ ਰਿਹਾ ਇੱਕ ਚਟਾਨ ਦੇ ਉੱਤੇ ਨਾ ਮੂਰਤੀਆਂ ਉਕੇਰੀਆਂ ਹੋਈਆਂ, ਬਹੁਤ ਸੋਹਣੀਆਂ ਲੱਗਦੀਆਂ ਹੈ। ਇਹ ਹੈਗਾ ਜੀ ਅਰਜੁਨ ਕੀ ਤਪੱਸਿਆ। Mahabalipuram ਕਾ ਯਹ ਵਿਸ਼ਾਲ ਚਟਾਨ ਪੱਲਵ ਮੂਰਤੀ ਕਲਾ ਦਾ ਉਤਕ੍ਰਿਸ਼ਟ ਉਦਾਹਰਣ ਹੈ। ਇਹ ਪੱਲਵ ਮੂਰਤੀ ਕਲਾ ਦਾ ਬਹੁਤ ਵਧੀਆ ਇੱਕ ਨਮੂਨਾ ਆ ਪੱਲਵ ਰਾਜਿਆਂ ਵੱਲੋਂ।
ਕ੍ਰਿਸ਼ਨ ਕਾ ਮਾਖਨ ਕਾ ਲੱਡੂ, ਇਹਨੂੰ ਮਾਖਨ ਕਾ ਲੱਡੂ ਕਹਿੰਦੇ ਆ ਜਿਹੜੀ ਵਾਟਰ ਬਾਲ, ਉਹਨੂੰ ਪੱਥਰ ਨੂੰ ਕਹਿੰਦੇ ਆ ਨਾ ਜਿਹੜੀ ਆਹ ਟਿਕੀ ਉਹ ਆ।
ਕ੍ਰਿਸ਼ਨ ਬਟਰ ਬਾਲ।
ਇੱਥੇ ਆ ਜਿਹੜੀ ਚਟਾਨ ਹੈ ਨਾ ਟਿਕੀ ਹੋਈ ਹੈ, ਕਹਿੰਦੇ ਤਕਰੀਬਨ ਇਹੋ 1200 ਸਾਲ ਤੋਂ ਇਹੋ ਇੱਥੇ ਟਿਕੀ ਹੋਈ ਹੈ ਚਟਾਨ। ਕਾਫੀ ਉੱਚੀ ਜਗ੍ਹਾ ਹੈ ਇਹੋ। ਇੱਥੇ ਹਵਾ ਬਹੁਤ ਸੋਹਣੀ ਲੱਗਦੀ ਹੈ, ਥੱਲੇ ਤਾਂ ਔਖਾ ਸੀ, ਧੁੱਪ ਦੇ ਵਿੱਚ ਬਹੁਤ ਔਖਾ ਹੈ। ਪਿਕਨਿਕ ਸਪੌਟ ਹੀ ਆ ਲੋਕਾਂ ਲਈ।
ਆਹੋ, ਹੋਰ ਕੀ ਆ।
ਸ਼ਹਿਰ ਦੀ ਸਭ ਤੋਂ ਉੱਚੀ ਜਗ੍ਹਾ ਲੱਗਦੀ ਹੈ ਉਹ।
ਉਹ ਵੀ ਹੈਗਾ ਉੱਦਾਂ।
ਹਾਂ, ਸਾਰਾ ਸ਼ਹਿਰ ਦਿਖਦਾ ਇੱਥੋਂ।
ਆਹੋ, ਉਹ ਚਰਚ ਆ ਸਾਹਮਣੇ।
ਉਹ ਚਰਚ ਹੈ ਮੇਰੇ ਕੋਲ ਲੱਗਦੀ ਆ ਉਹ ਪਰੇ। ਆ ਅਸੀਂ ਹੁਣ ਚੱਲੇ ਹੈਗੇ, ਪਤਾ ਨਹੀਂ ਇਹਨੂੰ ਕਿਆ ਕਹਿੰਦੇ ਆ, ਹੈਗਾ ਇਹ ਰਸਤਾ, ਇਹਨੂੰ ਕਿਆ ਕਹਿੰਦੇ, ਸਵਰਗ ਦਾ ਰਾਹ। ਆਪਣੇ ਕੋਲ ਹੀ ਬਣਾਈ ਜੰਨਾ। ਆ ਦੋ ਬੜੇ ਬੜੇ ਪੱਥਰ ਹੈ, ਇੱਕ ਇੱਧਰੋਂ ਰਾਹ ਜਾਂਦਾ ਆ, ਇੱਕ ਇੱਧਰੋਂ ਦੇਖਦੇ ਆ। ਭਰਿੰਡਾ ਨਾ ਲੜਾ ਲਈ ਇੱਥੇ, ਪਤਾ ਨਹੀਂ ਹੁੰਦਾ। ਇਹ ਹੈਗਾ ਜੀ ਖੁਫੀਆ ਰਸਤਾ
ਖੂਬੀਆ ਰਸਤਾ।
ਕਹਿੰਦੇ, ਮੈਨੂੰ ਨਹੀਂ ਪਤਾ ਇੱਥੇ ਕੀ ਉਹਦਾ। ਦੋ ਪੱਥਰਾਂ ਦੇ ਵਿਚਾਲੋਂ ਬਹੁਤ ਵਧੀਆ ਲੋਕੇਸ਼ਨ ਜੀ ਬਣੀ ਆ ਅੰਦਰੋਂ। ਇੱਕ ਆਹ ਇੱਥੇ ਮੰਦਿਰ ਹੈ, ਇਹ ਸਰਚ ਕਰ ਕਾਹਦਾ ਮੰਦਿਰ ਹੈ ਯਾਰ। ਗੋਪੀ ਕੇ ਸਾਹਮਣੇ ਸਥਿਤ ਪਾਸ਼ਾਣ ਤ੍ਰਿਕਸ਼ੀय ਮੰਦਿਰ, ਇਹ ਬ੍ਰਹਮਾ, ਸ਼ਿਵ ਤੇ ਵਿਸ਼ਨੂੰ ਨੂੰ ਸਮਰਪਿਤ ਮੰਦਿਰ ਹੈ।
ਆਹ ਪਾਸ਼ਾਨ ਕ੍ਰਿਤ
ਇਸ ਤਰ੍ਹਾਂ ਕੁਝ ਲਿਖਿਆ ਹੋਇਆ ਹੈ। 672 ਟੂ 700 ਈਸਵੀ ਨੂੰ ਇਹ ਬਣਾਇਆ ਗਿਆ। ਕਿੰਗ ਪਰਮੇਸ਼ ਬਰਮਨ ਨੇ ਬਣਾਇਆ। ਉਹੀ ਜਿਹੜੇ ਇੱਥੇ ਦੇ ਦਰਾਵਿੜ ਰਾਜੇ ਸੀਗੇ ਨਾ, ਉਹਨੀ ਇਹੋ ਇਸ ਤਰ੍ਹਾਂ ਦੇ ਮੰਦਰ ਮੋਨੂਮੈਂਟਸ ਬਣਾਏ ਹੈ। ਇਹ ਸੀਗੀ ਪੱਥਰਾਂ ਦੀ ਜਗ੍ਹਾ ਹੈ ਨਾ।
ਪੱਥਰ ਹੀ ਸੀ। ਹਾਂ, ਵਧੀਆ ਲੱਗਿਆ।
ਪਸੰਦ ਆਇਆ ਤੈਨੂੰ? ਪੱਥਰ ਹੈ, ਸਿਰਫ ਪੱਥਰਾਂ 'ਤੇ ਹੀ ਬਣੀ ਹੋਈ ਹੈ। ਜਿੰਨੇ ਵੀ ਇੱਥੇ ਮੈਨੂੰ ਲੱਗਦਾ ਮੰਦਿਰ ਹੈ ਨਾ, ਇਹਨਾਂ ਪੱਥਰਾਂ ਨੂੰ ਤਰਾਸ਼ ਕੇ ਬਣਾਏ ਹੋਏ ਹੈ, ਤਰਾਸ਼ੀ ਹੋਈ ਹੈ, ਉਹੀ ਚੀਜ਼ ਹੈ।
ਸਾਰੇ ਤਰਾਸ਼ੀ ਹੋਈ ਆ। ਉਹ
ਆਹ ਪੱਥਰ ਤੁਹਾਨੂੰ ਦਿਖਾ ਲਿਆ ਸਾ ਜਿਹੜਾ ਟਿਕਿਆ ਹੈ ਨਾ, ਇਹ ਕੁਦਰਤੀ ਟਿਕਿਆ ਆ।
ਨਹੀਂ, ਕੁਦਰਤੀ
ਹਾਂਜੀ, ਅਸੀਂ ਨਾ ਇੱਥੇ ਦੇਖ ਲਓ ਇੰਨੀ ਦੂਰ ਆਏ ਹਾਂ ਸਾਊਥ ਦੇ ਵਿੱਚ। ਅਸੀਂ ਕਿਹਾ ਅਸੀਂ ਸੋਚਦੇ ਸੀ ਵੀ ਅਸੀਂ ਇਕੱਲੇ ਹੀ ਹੋਣੇ ਆ ਇੱਥੇ, ਤੇ ਭਾਜੀ ਹੁਣੀ ਉੱਥੋਂ ਦੂਰੋਂ ਦੇਖ ਕੇ ਸਲਾਮ ਕਰਨ ਲੱਗ ਪਏ, ਭਾਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮੈਂ ਨਹੀਂ ਜਾਣਦਾ ਸੀ ਇਹਨਾਂ ਨੂੰ, ਇਹ ਕਹਿੰਦੇ ਇੱਥੇ ਟ੍ਰੇਨਿੰਗ ਤੇ ਆਏ ਹੋ। ਤੁਹਾਡਾ ਨਾਮ ਕੀ ਭਾਜੀ?
ਜਤਿੰਦਰ ਸਿੰਘ ਹੈ।
ਜਤਿੰਦਰ ਸਿੰਘ, ਪਟਿਆਲੇ ਤੋਂ।
ਪਟਿਆਲੇ ਤੋਂ।
ਇਹ ਸਾਡੇ ਏਰੀਏ ਦਾ ਬੰਦਾ, ਇਹ ਅਸੀਂ ਪਛਾਣ ਲਿਆ ਕਿਹੜਾ ਹੈ। ਇਹ ਰਮਰੈਪਰ ਤੋਂ।
ਇਹ ਰਮਰਾਇਆ ਤੋਂ।
ਠੀਕ ਹੈ, ਤੁਸੀਂ ਵੀ ਬਿਜਲੀ ਬੋਰਡ ਦੇ ਹੀ? ਠੀਕ ਹੈ, ਤੁਹਾਡੀ ਕਿੱਥੇ ਡਿਊਟੀ ਹੁੰਦਾ?
ਮੇਰੀ ਲੁਧਿਆਣਾ।
ਲੁਧਿਆਣਾ। ਤੁਹਾਡੀ ਪਟਿਆਲੇ?
ਮੇਰੀ ਪੰਚਕੂਲਾ।
ਪੰਚਕੂਲੇ।
ਪੰਚਕੂਲਾ।
ਠੀਕ ਹੈ, ਠੀਕ ਹੈ, ਟ੍ਰੇਨਿੰਗ ਤੇ ਆਏ ਹੋਏ ਆ। ਤੇ ਪਹਿਲਾਂ ਵੀ ਸਾਨੂੰ ਇੱਥੇ ਇੱਕ ਰੈਸਟੋਰੈਂਟ ਦੇ ਵਿੱਚ ਮਿਲੇ ਸੀਗੇ, ਓਪੋ ਕੰਪਨੀ ਵੱਲੋਂ ਟ੍ਰੇਨਿੰਗ ਤੇ ਆਏ ਸੀ, ਉਹ ਵੀ ਪੰਜਾਬ ਤੋਂ ਆਏ। ਮੈਂ ਕਿਹਾ ਯਾਰ ਟ੍ਰੇਨਿੰਗਾਂ ਸਾਰੀਆਂ ਇੱਥੇ ਹੀ ਰੱਖੀਆਂ। ਉਹਨਾਂ ਦੀ ਕੋਈ ਪ੍ਰੋਡਕਟ ਲਾਂਚ ਹੋਣਾ ਸੀ।
ਜੀ ਜੀ ਜੀ।
ਟ੍ਰੇਨਿੰਗ। ਤੁਸੀਂ ਕੱਲ੍ਹ ਦੇ ਆਏ ਹੋ?
ਅਸੀਂ 2-3 ਦਿਨ ਹੋ ਗਏ।
ਕਿੰਨੇ ਦਿਨ ਇੱਥੇ?
ਅਸੀਂ ਹੈਗੇ 11 ਤਰੀਕ ਨੂੰ ਰਾਤ ਸ਼ਾਮੀ ਟ੍ਰੇਨ ਹੈ ਸਾਡੀ ਨਾ।
ਠੀਕ ਹੈ, 11 ਤਰੀਕ ਨੂੰ। ਅਸੀਂ ਚੱਲ ਜਾਣਾ ਇੱਥੋਂ ਕੱਲ੍ਹ ਨੂੰ ਪੌਂਡੀਚੇਰੀ।
ਪੌਂਡੀਚੇਰੀ।
ਉਹ ਤੋਂ ਬਾਅਦ ਰਾਮੇਸ਼ਵਰਮ, ਉੱਥੇ ਗੁਰਦੁਆਰਾ ਸਾਹਿਬ ਹੈ, ਉੱਥੇ 2-3 ਦਿਨ ਰਹਾਂਗੇ।
ਠੀਕ ਹੈ।
ਕੰਨਿਆ ਕੁਮਾਰੀ ਦੇਖ ਕੇ ਵਾਪਸ।
ਚਲੋ ਵਧੀਆ।
ਦੇਖਦੇ ਹਾਂ ਵੀ ਦੇਖਣ ਵੈਸੇ ਤਾਂ ਟਾਈਮ ਪਾਸ ਹੀ ਆ।
ਹਾਂ।
ਵਧੀਆ ਟਾਈਮ ਪਾਸ ਹੋ ਜਾਂਦਾ। ਅਸੀਂ ਕੰਮਾਂ ਕਾਰਾਂ 'ਚ ਬਿਜ਼ੀ ਸੀਗੇ।
ਬਿਲਕੁਲ।
ਕੋਈ ਥੋੜਾ ਜਿਹਾ ਥੋੜਾ ਮਾਈਂਡ ਫਰੈਸ਼ ਹੋ ਜਾਂਦਾ। ਇੱਕ ਤਾਂ ਬੰਦਾ ਦੇਖ ਜਾਂਦਾ ਵੀ ਤਾਮਿਲਨਾਡੂ ਕਿਆ ਆ।
ਜੀ, ਜੀ।
ਦਿਮਾਗ ਸੀਗਾ ਤਾਂ ਸਾਡੇ ਤਾਂ ਦੋਨਾਂ ਦਾ ਪਲਾਨ ਪਿਛਲੇ ਸਾਲ ਦਾ, ਸਾਡਾ ਪਿਛਲੇ ਸਾਲ ਕੈਂਸਲ ਹੋ ਗਿਆ। ਐਤਕੀ ਅਸੀਂ ਕਿਹਾ ਜਾਣਾ ਹੀ ਜਾਣਾ ਹੈ। ਐਤਕੀ ਵੀ ਮੀਂਹ ਇੰਨੇ ਪੈਂਦੇ ਸੀ, ਘਰ ਦੇ ਸਾਡੇ ਕਰਨ ਲੱਗੇ ਕਿ ਨਾ ਜਾਓ ਔਖਾ। ਅਸੀਂ ਕਿਹਾ ਉੱਥੇ ਕਿੱਥੇ ਪੈਂਦਾ, ਪੰਜਾਬ 'ਚ ਹੀ ਆ ਸਾਰਾ ਬੱਦਲ ਬੱਦਲ ਜਾਂਦਾ, ਇੱਥੇ ਤਾਂ ਪੈਂਦਾ ਹੀ ਨਹੀਂ ਹੈਗਾ।
ਪੈਂਦਾ ਨਹੀਂ।
ਸਹੀ ਹੈ, ਸੁੱਕਾ ਪੱਕਾ ਜਿਹਾ ਹੈ ਨਾ। ਚਲੋ ਠੀਕ ਹੈ ਜੀ।
ਓਕੇ ਜੀ।
ਕੋਈ ਨਹੀਂ ਭਾਜੀ, ਮਿਲਦੇ ਆ।
ਓਕੇ ਜੀ, ਓਕੇ।
ਇੱਥੇ ਹੀ ਆ ਜਦੋਂ ਤੁਸੀਂ।
ਬਿਲਕੁਲ ਬਿਲਕੁਲ।
ਹਾਂ, ਠੀਕ ਹੈ। ਹੁਣ ਅਸੀਂ ਚੱਲੇ ਸ਼ੋਰ ਟੈਂਪਲ। Shore Temple ਪੁਰਾਣਾ ਮੰਦਰ, ਪੁਰਾਣਾ ਕਾਫੀ ਮੰਦਿਰ ਜਿਹੜਾ ਸਮੁੰਦਰ ਕਿਨਾਰੇ ਹੈ। ਆਹ ਸਾਈਡ ਮੰਦਿਰ ਹੈ ਤੇ ਇਸ ਸਾਈਡ ਹੈਗਾ ਬੀਚ, ਬਿਲਕੁਲ ਬੀਚ ਦੇ ਕਿਨਾਰੇ ਹੈ ਉਹ ਮੰਦਿਰ। ਆਹ ਬੀਚ ਆ ਜੀ, ਸਮੁੰਦਰ ਚੱਲ ਰਿਹਾ ਹੈ ਦੇਖੋ। ਇਹ ਮੰਦਿਰ ਵੀ ਨਾ ਪੱਲਵ ਰਾਜਿਆਂ ਨੇ ਬਣਾਇਆ ਸੀ, ਜਿਹੜੇ ਦਰਾਵਿੜ ਰਾਜੇ ਸੀ। ਦੂਜੀ ਤੋਂ ਛੇਵੀਂ ਸਦੀ ਤੱਕ ਉਹਨਾਂ ਦਾ ਰਾਜ ਸੀਗਾ ਇਹਨਾਂ ਇਲਾਕਿਆਂ 'ਚ।
This is east, west. So there is a linga that's facing east.
ਇਹ ਵੀ ਮੰਦਿਰ ਨਾ ਉਹ ਪੱਥਰਾਂ ਨੂੰ ਤਰਾਸ਼ ਕੇ ਹੀ ਬਣਾਇਆ ਹੋਇਆ ਹੈ। ਇੱਥੇ ਸਾਰੇ ਮੰਦਿਰ ਇਸੇ ਟਾਈਪ ਦੇ ਹੈ, ਤਾਂ ਹੀ ਇਹਨਾਂ ਨੂੰ ਪੁਰਾਣੇ ਇੰਨੇ ਹੋਣ ਕਰਕੇ ਨਾ ਯੂਨੈਸਕੋ ਵਰਲਡ ਹੈਰੀਟੇਜ ਦਾ ਦਰਜਾ ਦਿੱਤਾ ਆ। ਤੇ ਸਾਫ ਸਫਾਈ ਵੀ ਵਧੀਆ ਹੈ ਇੱਥੇ। ਟੂਰਿਸਟ ਬਹੁਤ ਹੈ ਇੱਥੇ, ਫੋਟੋ ਖਿਚਾਉਣ ਨੂੰ ਆਏ ਹੋਏ ਹੈ।
ਪਰ ਟਿਕਟ ਦੀ ਲੋੜ ਤਾਂ ਨਹੀਂ, ਹੁਣ ਟਿਕਟਾਂ ਗਿਰ ਗਈਆਂ ਮੈਨੂੰ ਲੱਗਦਾ।
ਇਹੋ ਪਿੱਛੇ ਤੁਸੀਂ ਦੇਖਿਆ ਵੀ ਬਹੁਤ ਸੋਹਣਾ ਮੰਦਿਰ ਬਣਿਆ ਆ ਪੱਥਰਾਂ ਨੂੰ ਤਰਾਸ਼ ਕੇ। ਹੁਣ ਅਸੀਂ ਜਾਣਾ ਬੀਚ 'ਤੇ। ਅਸੀਂ ਪਹਿਲਾਂ ਚੱਲੇ ਹੈਗੇ ਉੱਥੇ ਨੂੰ ਆਪਣੇ ਰੂਮ 'ਚ, ਉੱਥੋਂ ਵਾਪਸ ਆਵਾਂਗੇ ਸ਼ਾਮ ਦੇ ਟਾਈਮ। ਥੋੜ੍ਹੀ ਜਿਹੀ ਧੁੱਪ ਘੱਟ ਜਾਏ।
ਨਾ ਹੋ ਗਈ ਸ਼ਾਮ, ਆਪਾਂ ਹੁਣੇ ਮੁੜਨਾ।
ਸ਼ਾਮੇ ਹੋਈ ਹੋਵੇ, ਹੁਣੇ ਚੱਲ ਜਾਣਾ।
ਉਹ ਲਾਹੌਰ ਕਿਆ ਹੁਣੇ ਫਿਰ ਮੁੜ ਕੇ ਮਿਲਦੇ ਉੱਥੇ ਮਿਲਦੇ।
ਚਲੋ ਠੀਕ ਹੈ, ਵਾਪਸ ਆ ਗਏ, ਬਸ ਆ ਗਏ ਅਸੀਂ। ਉੱਥੇ ਦੁਬਾਰਾ ਵੀਡੀਓ ਬਣਾਉਂਦੇ ਆ ਇਹੋ, ਤੇ ਕੱਲ੍ਹ ਨੂੰ ਅਸੀਂ ਜਾਣਾ ਹੈਗਾ ਅੱਗੇ ਨੂੰ, ਪੌਂਡੀ ਨੂੰ, ਪੌਂਡੀਚੇਰੀ ਹੈ ਨਾ।
ਪੌਂਡੀ। ਪੌਂਡੀ
ਲਓ ਜੀ, ਅਸੀਂ ਹੁਣ ਹੈਗੇ ਚੱਲੇ ਹੈਗੇ ਬੀਚ 'ਤੇ। ਅਸਲ 'ਚ ਅਸੀਂ ਚਲੇ ਗਏ ਉਸ ਟਾਈਮ, ਅਸੀਂ ਥੋੜ੍ਹੀ ਥਕਾਵਟ ਹੋ ਗਈ, ਗਰਮੀ ਹੋਈ ਜਦੋਂ ਲੱਗਦੀ ਸੀਗੀ, ਕੱਪੜੇ ਨਾ ਅਸੀਂ ਥੋੜ੍ਹੇ ਈਜੀ ਜਿਹਾ ਪਾ ਕੇ ਆਏ ਹਾਂ। ਬੀਚ ਦੇ ਕਿਨਾਰੇ ਨਾ ਆਹ ਸਾਰੀਆਂ ਦੁਕਾਨਾਂ ਖੁੱਲ੍ਹੀਆਂ ਆ, ਕਈ ਤਰ੍ਹਾਂ ਦੀਆਂ ਕੱਪੜੇ ਆ, ਆਹ ਪਤਾ ਨਹੀਂ ਕਿਆ ਹੈ,
ਮਟਰੀ ਭੁਜੀਆ, ਚਿਪਸਾਂ।
ਚਿਪਸ ਹੈ, ਆਹ ਮੂਰਤੀਆਂ ਹੈ ਅਤੇ ਖਿਡੌਣੇ ਹੈ। ਲਓ ਜੀ, ਬੀਚ 'ਤੇ ਪਹੁੰਚ ਗਏ ਆ। ਬੀਚ ਇੰਨਾ ਤਾਂ ਸਾਫ਼ ਸੂਫ ਨਹੀਂ ਹੈਗਾ, ਚੱਲ ਟਾਈਮ ਪਾਸ ਨੂੰ ਵਧੀਆ। ਉੱਧਰ ਨੂੰ ਚੱਲਦੇ ਯਾਰ, ਇੱਥੇ ਤਾਂ ਘੋੜੇ ਜਿਹਾ ਬਹੁਤ ਹੈ, ਉਹ ਛੱਲਾਂ ਬਹੁਤ ਤੇਜ਼ ਹੈ।
ਉਹ ਆਹੋ, ਜਵਾਰ ਬਾਟਾ ਵਾ ਨਾ ਪਾਣੀ ਇੱਥੇ ਕਰਨਾ ਉਹਦਾ ਮੈਂ ਕਿਹਾ ਉੱਪਰ ਦਾ ਕਰ।
ਆਹ ਜਿਹੜਾ ਸਮੁੰਦਰੀ ਤੱਟ ਹੈ ਨਾ, ਇਹਨੂੰ ਕੋਰਮੰਡਲ ਤੱਟ ਕਹਿੰਦੇ ਆ ਅਤੇ ਇਹ ਜਿਹੜਾ ਸਮੁੰਦਰ ਹੈ ਇਹ ਬੰਗਾਲ ਦੀ ਖਾੜੀ ਹੈ। ਇਹ ਪੂਰਬੀ ਪਾਸਾ ਹੈ, ਭਾਰਤ ਦਾ ਪੂਰਬੀ ਤੱਟ ਹੈ। ਸਤਿ ਸ਼੍ਰੀ ਅਕਾਲ ਜੀ, ਨਵੇਂ ਦਿਨ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਸਾਡਾ ਲਾਸਟ ਦਿਨ ਹੈ ਇੱਥੇ। ਲਾਸਟ ਕਿਆ, ਇੱਕ ਦਿਨ ਹੀ ਰਹੇ ਅਸੀਂ Mahabalipuram 'ਚ। ਇੱਕੋ ਦਿਨ ਦਾ ਇੱਥੇ ਹੁੰਦਾ ਵੈਸੇ, ਬਹੁਤਾ ਜ਼ਿਆਦਾ ਹੈ ਨਹੀਂ, ਇੱਕ ਦਿਨ 'ਚ ਕਵਰ ਹੋ ਜਾਂਦਾ ਹੈ। ਅਤੇ ਅਸੀਂ ਥੋੜ੍ਹੀ ਦੇਰ ਤੱਕ ਬ੍ਰੇਕਫਾਸਟ ਕਰਨ ਚੱਲੇ ਹਾਂ। ਬਹੁਤ ਸੋਹਣਾ ਵੈਸੇ ਰਿਹਾ ਕੱਲ੍ਹ ਦਾ ਦਿਨ ਸਾਡਾ ਇੱਥੇ। ਮੌਸਮ ਜਿਹੜਾ ਹੈ ਨਾ ਇੱਥੇ ਬੜਾ ਹੁਮਸ ਵਾਲਾ ਹੈ, ਕੱਪੜੇ ਉਸ ਹਿਸਾਬ ਦੇ ਲਿਆਉਣੇ ਚਾਹੀਦੇ ਆ, ਥੋੜ੍ਹੇ ਜਿਹੇ ਈਜ਼ੀ ਹੈ। ਹਵਾ ਹਵਾ ਚੱਲ ਰਹੀ ਅੱਜ ਤਾਂ ਬਈ ਯਾਰ।
ਸਵੇਰ ਦਾ ਮੌਸਮ।
ਹਾਂ, ਸਵੇਰ ਦਾ ਮੌਸਮ ਹੈ। ਦੇਖਦੇ ਹਾਂ, ਬ੍ਰੇਕਫਾਸਟ ਕਰਦੇ ਹਾਂ ਅੱਜ। ਹੁਣ ਇੱਥੇ ਹੀ ਕਰਨਾ ਆਪਾਂ, ਇੱਥੇ ਹੀ ਪਹਿਲਾਂ ਕੀਤਾ ਸੀਗਾ ਮਮੱਲਾ ਭਵਨ।
ਵਾਹ ਸਾਫ। ਇੱਧਰ ਬਹਿ ਜਾ, ਇੱਧਰ।
ਇੱਧਰ ਬਹਿ ਜਾਓ, ਪੂਰਾ ਸਾਫ ਆ, ਵਧੀਆ ਯਾਰ ਉੱਥੇ ਹੋਟਲ।
ਆਹੋ। ਇਹ ਕਿਆ ਖਾਣਾ ਅੱਜ?
ਅੱਜ ਪੁੱਛਦੇ ਆ ਉਹਨਾਂ ਨੂੰ ਕੋਈ ਇਡਲੀ ਸਾਂਭਰ ਡੋਸਾ ਬੜਾ ਬੜਾ ਦੇਖਦੇ ਆ, ਕੁਛ ਕਰਦੇ ਆ ਟਰਾਈ, ਜੇ ਕੁਛ ਮਿਲਦਾ ਤਾਂ ਆਪਾਂ ਨੂੰ
ਉਹੀ ਇੱਦਾਂ ਕਰਦੇ ਆ, ਅੱਜ ਖਾਂਦੇ ਹੈਗੇ ਇਡਲੀ, ਅੱਧੀ ਕੁ ਇਡਲੀ ਕਰ ਲੈ, ਅੱਧਾ ਕੁ।
ਬੜਾ ਨਹੀਂ, ਇੱਕ ਪਲੇਟ ਇਡਲੀ ਕਰ ਲਓ, ਇੱਕ ਬੜਾ ਜੀ,
ਇੱਕ ਪਲੇਟ ਬੜਾ।
ਇੱਕ ਬੜਾ
ਬਸ ਠੀਕ ਹੈ। ਇਹੋ ਨਾ ਰੈਸਟੋਰੈਂਟ ਜਿਹੜਾ ਹੈ ਨਾ, ਸਾਊਥ ਇੰਡੀਅਨ ਹੈ। ਇੱਥੇ ਨਾਰਥ ਇੰਡੀਅਨ ਇੰਨਾ ਜ਼ਿਆਦਾ ਨਹੀਂ ਮਿਲਦਾ। ਰਾਤੀ ਅਸੀਂ ਨਾਰਥ ਇੰਡੀਅਨ ਖਾਧਾ ਸੀ ਉੱਦਾਂ, ਜ਼ਿਆਦਾਤਰ ਇੱਥੇ ਸਾਊਥ ਇੰਡੀਅਨ ਹੀ ਇਹ ਮਿਲਦਾ ਹੈ, ਪਰ ਇਹਨਾਂ ਦਾ ਨਾ ਟੇਸਟ ਬਹੁਤ ਵਧੀਆ ਹੈ। ਕੱਲ੍ਹ ਅਸੀਂ ਖਾਧਾ ਸੀ ਇਹਨਾਂ ਦੇ ਡੋਸਾ, ਮਸਾਲਾ ਡੋਸਾ ਬਹੁਤ ਵਧੀਆ ਸੀ।
ਡੋਸਾ, ਮਸਾਲਾ ਡੋਸਾ।
ਸਾਡੇ ਜਦੋਂ ਪੰਜਾਬ ਨਾਲੋਂ ਕਾਫੀ ਡਿਫਰੈਂਟ ਹੈ ਇਹਨਾਂ ਦਾ ਟੇਸਟ, ਬਹੁਤ ਵਧੀਆ ਸੀਗਾ। ਅਤੇ ਚਾਹ ਅਤੇ ਕੌਫੀ ਤਾਂ ਬਹੁਤ ਹੀ ਵਧੀਆ ਹੈ। ਚਾਹ ਕੌਫੀ ਦਾ ਨਜ਼ਾਰੇ ਵਾਲਾ ਕੰਮ।
Hey, camera, how much rate?
ਇਹ camera
How much rate?
50,000। Okay. ਆ ਇੱਕ ਇਡਲੀ ਹੈ ਆ ਅਤੇ ਆਹ ਹੈਗਾ ਬੜਾ, ਇਹਨੂੰ ਬੜਾ ਕਹਿੰਦੇ ਆ।
ਇੱਕ ਮਿੰਟ ਬੜਾ
ਮੇਰੇ ਖਿਆਲ ਇਡਲੀ ਬ੍ਰੇਕਫਾਸਟ ਲਈ ਹੁੰਦੀ ਹੈ, ਸਾਰਾ ਬ੍ਰੇਕਫਾਸਟ ਹੀ ਹੈ, ਕੋਈ ਪਤਾ ਨਹੀਂ ਜਦ ਮਰਜ਼ੀ ਖਾ ਸਕਦੇ।
ਸਾਰਾ ਬ੍ਰੇਕਫਾਸਟ ਹੀ ਇਹਨਾਂ ਦਾ
ਚਲੋ ਜੀ, ਆਹ ਹਲਕਾ ਫੁਲਕਾ ਹੀ ਹੁੰਦਾ ਹੈ।
ਹਲਕਾ ਹੀ ਹੁੰਦਾ ਇਹ।
ਠੀਕ ਹੈ, ਚਲੋ ਖਾ ਕੇ ਦੇਖਦੇ ਹਾਂ, ਫਿਰ ਤੁਹਾਨੂੰ ਬਾਅਦ 'ਚ ਹੀ ਦੱਸਾਂਗੇ। ਖਾਣ ਪੀਣ ਦੀ ਮੈਂ ਵੀਡੀਓ ਬਣਾਉਂਦਾ ਨਹੀਂ ਹੁੰਦਾ ਬਹੁਤੀ। ਇੱਕ ਮੈਨੂੰ ਦੇ ਦੇ, ਇੱਕ ਆਹ ਚੱਕ ਲੈ ਤੂੰ।
ਇੱਦਾਂ
ਆਹ ਬਣੀ ਨਾ ਗੱਲ ਹੁਣ, ਠੀਕ ਹੈ।
ਇਹ ਨਾ ਉਦੋਂ ਗੁੰਨ ਕੇ ਖਾਂਦੇ ਹੁੰਦੇ ਮੇਰੇ ਖਿਆਲ ਨਾਲ।
ਇਹ ਪਤਾ ਨਹੀਂ ਕਾਹਦੀ ਬਣਾਦੇ ਯਾਰ, ਮੈਨੂੰ ਆਪ ਨਹੀਂ ਪਤਾ। ਦੱਸ ਖਾ ਕੇ ਕਾਹਦੀ ਬਣੀ ਹੈ?
ਆਹ ਤਾਂ ਭੱਲੇ ਹੀ ਆ, ਆਹ ਤਾਂ ਭੱਲੇ ਆਪਣੇ
ਦਾਲ ਹੋਣੀ, ਭੱਲੇ ਟਾਈਪ ਹੈ। ਅੱਛਾ, ਉਸ ਟਾਈਪ ਦਾ ਹੀ ਹੈ। ਚੱਲ ਚਲ ਖਾ ਕੇ ਦੱਸ।
ਵਧੀਆ ਯਾਨੀ ਕਿ।
ਚਲੋ ਹੁਣ ਬ੍ਰੇਕਫਾਸਟ ਕਰ ਲਈਏ ਤੇ ਬਾਅਦ ਚ ਮਿਲਦੇ ਹਾਂ ਫਿਰ। ਆਪਾਂ ਤਿਆਰੀ ਫੜ ਲਈ ਹੈ। ਬੱਸ ਸਾਡੀ 10 ਵਜੇ ਦੀ ਹੈ ਬਾਈਪਾਸ ਤੋਂ। ਇੱਥੋਂ ਸਾਨੂੰ ਕੋਈ ਟਰਾਂਸਪੋਰਟ ਹੋਰ ਲੈਣੀ ਪੈਣੀ ਹੈ ਬਾਈਪਾਸ ਤੇ ਜਾਣ ਨੂੰ। Okay, thank you. ਅਸੀਂ ਹੁਣ ਹੋਟਲ ਤੋਂ ਚੈੱਕ ਆਊਟ ਹੋ ਗਏ ਹਾਂ ਤੇ ਇੱਥੇ ਦੇ ਬੱਸ ਅੱਡੇ ਨੂੰ ਚੱਲੇ ਹਾਂ। ਦੇਖਦੇ ਹਾਂ ਬੱਸ ਜੇ ਮਿਲ ਗਈ ਤਾਂ ਬੱਸ, ਨਹੀਂ ਤਾਂ ਟੈਂਪੂ ਵਾਲੇ ਪੈਸੇ ਬਹੁਤ ਚਾਰਜ ਕਰ ਲੈਂਦੇ ਆ। ਕਿਉਂਕਿ ਦੇਖੋ ਬੰਦਾ ਜਾਂ ਫਸਟ ਟਾਈਮ ਆਉਂਦਾ ਫਿਰ ਨਹੀਂ ਪਤਾ ਹੁੰਦਾ, ਜਦ ਇੱਕ ਵਾਰੀ ਆ ਜਾਂਦਾ ਨਾ ਫਿਰ ਪਤਾ ਲੱਗ ਜਾਂਦਾ ਵੀ ਹਾਂ ਗੱਲ ਠੀਕ ਹੈ ਤੇ ਇੱਦਾਂ ਇੱਦਾਂ ਕਰ ਸਕਦੇ ਹਾਂ ਅਸੀਂ। ਆਹ ਬੱਸਾਂ ਆ ਰਹੀਆਂ ਇੱਥੇ ਬੱਸ ਅੱਡੇ 'ਚ। ਇਹ ਬੱਸ ਦੇ 10 ਰੁਪਈਏ ਲੱਗਦੇ ਆ ਬਾਈਪਾਸ ਤੱਕ।
ਇੱਕ ਉਹ ਬੱਸ ਉਹ ਆ ਚੱਲੀ ਆ, ਚੱਲ ਬਾਅਦ ਚ ਦੇਖਦੇ ਆ, ਚਲੇ ਗਈ ਇਹ ਤਾਂ।
No.
10 o'clock ਆਣੀ ਬੱਸ। Bus time is 10 o'clock, we have enough time.
Okay. Drop to Pondicherry, the rickshaw Pondicherry.
ਨਾ ਆਹ ਬੱਸ ਜਾ ਰਹੀ ਹੈ ਬਾਈਪਾਸ ਤੇ, ਇਹਦੇ 'ਚ ਬੈਠਦੇ ਹਾਂ ਆਪਾਂ। ਅਸੀਂ ਆ ਗਏ ਹਾਂ ਇੱਥੇ ਬਾਈਪਾਸ ਤੇ, ਬੱਸ ਦਾ ਵੇਟ ਕਰ ਰਹੇ ਹਾਂ। ਬੱਸ ਦੇ ਵਿੱਚ ਆਏ ਸੀ ਅਸੀਂ, ਜਿਹੜੀ ਉਹ ਸਰਕਾਰੀ ਬੱਸ ਹੁੰਦੀ। ਹੁਣ ਜਿਹੜੀ ਅਗਲੀ ਵੀਡੀਓ ਹੈ ਉਹ ਮੈਂ ਪੌਂਡੀਚੇਰੀ ਤੋਂ ਜਾ ਕੇ ਸ਼ੁਰੂ ਕਰੂੰਗਾ। ਅਤੇ ਜੇ ਤੁਹਾਨੂੰ ਵੀਡੀਓ ਅੱਛੀ ਲੱਗੀ ਹੈ ਨਾ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ ਜੀ, ਖੁਸ਼ ਰਹੋ, ਸਲਾਮਤ ਰਹੋ।